ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੌੜ ਮੰਡੀ ਤੋਂ ਬੀਤੇ ਦਿਨੀ ਇੱਕ ਕੁੜੀ ਭੇਦਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋ ਗਈ ਸੀ, ਜਿਸ ਦੀ ਭਾਲ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਲਗਾਤਾਰ ਉਸ ਦੀ ਭਾਲ ਜਾਰੀ ਰੱਖੀ ਅਤੇ ਅੱਜ ਕੁ- ਨਹਿਰ ਦੇ ਵਿੱਚੋਂ ਕੁੜੀ ਦੀ ਲਾਸ਼ ਬਰਾਮਦ ਕਰ ਲਈ ਹੈ ਅਤੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ ਐਸਪੀ ਸਿਟੀ ਦੀ ਜ਼ੁਬਾਨੀ, ਕੀ ਕਹਿਣਾ ਹੈ ਉਹਨਾਂ ਦਾ।
ਰਮਨਦੀਪ, ਇੱਕ ਤਾਂ ਜੀ ਦੁਪਹਿਰ ਦੇ ਖਾਣੇ ਦਾ ਇੰਤਜ਼ਾਮ ਕੀਤਾ ਹੋਇਆ। ਬੀਏ ਸੇਵਾ ਸਵੀਟ ਹਾਊਸ ਨੂੰ ਕਿਹਾ ਕੋਈ ਹੋਰ ਨਾ ਕਵੇ, ਕਈ ਵਾਰ ਦੋ ਤਿੰਨ ਪਾਸੇ ਹੋ ਜਾਵੇ, ਫਿਰ ਵੇਸਟੇਜ ਜਾਂਦੀ ਆ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ, ਦੁਪਹਿਰ ਦੇ ਖਾਣੇ ਦਾ ਇੰਤਜ਼ਾਮ ਇੱਥੇ ਹੀ ਕੀਤਾ ਹੋਇਆ। ਬੀਏ ਸਵੀਟ ਸੇਵਾ ਸਵੀਟ।
ਯਾਰ ਜੇਈ ਕਿੱਥੇ? ਜੇਈ ਸਾਹਿਬ ਕਿੱਥੇ ਹੈ? ਇੱਥੇ ਨਾ ਨਹਿਰੀ ਮਹਿਕਮੇ ਤੋਂ ਜੇਈ ਸਾਹਿਬ ਆਏ ਹੋਣੇ ਆ, ਕਾਈਂਡਲੀ ਉਹ ਇੱਧਰ ਸਟੇਜ ਵੱਲ ਆ ਜਾਣ। ਜੇਈ ਸਾਹਿਬ ਨਹਿਰੀ ਮਹਿਕਮੇ ਤੋਂ।
ਰਮਨਦੀਪ ਜੀ, ਸਾਰੇ ਬੈਠੋ ਜੀ, ਮੈਂ ਬਾਹਰ ਬਾਹਰ ਕੇ ਬਹਿ ਜਾਓ, ਬਹਿ ਜਾਓ, ਬੈਠੇ ਬਿਨਾਂ ਮਸਲਾ ਨਹੀਂ ਹੱਲ ਹੋਣਾ, ਬਹਿ ਜਾਓ।
ਬੜੇ ਦੁੱਖ ਦੀ ਗੱਲ ਆ ਕਿ ਐਡੀ ਵੱਡੀ ਘਟਨਾ ਸਾਡੇ ਨਾਲ ਵਾਪਰ ਗਈ, ਪਰੰਤੂ ਉਦੋਂ ਵੀ ਵੱਡੀ ਦੁੱਖ ਦੀ ਗੱਲ ਆ ਕਿ ਅਸੀਂ ਇਨਸਾਫ ਲੈਣ ਵਾਸਤੇ ਹਜੇ ਉਹ ਰਾਹ ਤੇ ਚੜ੍ਹੇ ਨਹੀਂ।
ਆ ਜਿਹੜਾ ਇਹ ਇਨਸੀਡੈਂਟ ਹੋਇਆ ਸੀਗਾ, ਲੜਕੀ ਦੀ ਜਿਹੜੀ ਡੈੱਡ ਬੋਡੀ ਜਿਹੜੀ ਸੀਗੀ, ਅਸੀਂ ਸਰਚ ਕਰ ਰਹੇ ਸੀਗੇ ਕੱਲ੍ਹ ਤੋਂ, ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਆ ਇਹਦੇ ਵਿੱਚ ਜਿਹੜੀ ਅ, ਸਭ ਤੋਂ ਪਹਿਲਾਂ ਅਸੀਂ ਅ, ਬਿਆਨ ਦਰਜ ਕਰਕੇ ਥਾਣਾ ਮੌੜ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਸੀਗਾ। ਅ, ਮੁਕੱਦਮਾ ਦੀ ਤਫਤੀਸ਼ ਦੇ ਸੰਬੰਧ ਦੇ ਵਿੱਚ ਹੁਣ ਅਸੀਂ ਅ, ਤੱਕ ਪੰਜ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਲੈਣਾ। ਜਿਹੜਾ ਮੇਨ ਲੜਕਾ ਸੀਗਾ, ਅ, ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ। ਅ, ਉਸ ਤੋਂ ਬਾਅਦ ਅ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਅ, ਗੱਲਾਂ ਆਈਆਂ ਸੀਗੀਆਂ, ਉਹਦੇ ਆਧਾਰ ਦੇ ਉੱਤੇ ਜਿਹੜੇ ਹੈਗੀ ਅਸੀਂ ਲੜਕੀ ਦੀ ਡੈੱਡ ਬੋਡੀ ਵੀ ਰਿਕਵਰ ਕਰ ਲਈ ਹੈ ਤੇ ਜਿਹੜੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ। ਹੁਣ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਜੋ ਵੀ ਅੱਗੇ ਰੈਲੇਵੈਂਟ ਸੈਕਸ਼ਨਸ ਹੈਗੇ ਨੇ, ਉਹ ਐਡ ਕੀਤੇ ਜਾਣਗੇ ਤੇ ਪੋਸਟਮਾਰਟਮ ਦੀ ਜਿਹੜੀ ਪ੍ਰੋਸੀਡਿੰਗ ਕਰਵਾਈ ਜਾਊ।
ਕੀ ਦੱਸਿਆ ਲੜਕੇ ਨੇ ਇਨਵੈਸਟੀਗੇਸ਼ਨ ਦੇ ਵਿੱਚ, ਕੀ ਕੋਈ ਦੱਸਿਆ ਕਾਰਨ ਕੀ?
ਲੜ- ਲੜਕੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਅਮ, ਅ, ਮਾਰਨ ਸੰਬੰਧੀ ਕੁਝ ਦੱਸਿਆ ਸਾਨੂੰ, ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਨੇ। ਵਜ੍ਹਾ ਰੰਜਿਸ਼ ਜਿਹੜੀ ਹੈਗੀ ਹੈ, ਉਹ ਅਸੀਂ ਇਸ ਟਾਈਮ ਤੇ ਡਿਸਕਲੋਜ਼ ਨਹੀਂ ਕਰ ਸਕਦੇ, that we are working ਤੇ ਜਿਹੜੀ ਹੈਗੀ, ਕਿਉਂਕਿ ਬੀਇੰਗ ਲੜਕੀ ਦੇ ਨਾਲ ਮਸਲਾ ਹੋਣ ਸੰਬੰਧਿਤ ਹੋਣ ਕਰਕੇ ਸੈਂਸਿਟਿਵ ਹੀ ਹੈ, ਤਾਂ ਅਸੀਂ ਜਿਹੜਾ ਹੈਗਾ ਅ, ਇਸ ਮੌਕੇ ਤੇ ਤੁਹਾਡੇ ਨਾਲ ਡਿਸਕਲੋਜ਼ ਨਹੀਂ ਕਰ ਸਕਦੇ। ਬਾਕੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਜੇ ਚੱਲ ਰਹੀ ਹੈ।
ਹੈ ਇਹ ਮਰਡਰ ਹੀ ਹੈ ਜੀ?
ਆ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਤਾਂ ਇਹੀ ਸਾਹਮਣੇ ਆਇਆ।
ਜਿਹੜੇ ਪੰਜ ਤੁਸੀਂ ਦੋਸ਼ੀ ਕਰ ਰਹੇ ਹੋ, ਕੌਣ ਕੌਣ ਨੇ, ਦੱਸ ਸਕਦੇ ਹੋ?
ਇਹਦੇ ਵਿੱਚ ਇੱਕ ਲੜਕਾ ਹੈ ਤੇ ਉਹਦੇ ਜਿਹੜੇ ਇੱਕ ਦੋਸਤ ਹੈ, ਉਹਦੇ ਬਾਕੀ ਰਿਸ਼ਤੇਦਾਰ ਨੇ, ਚਾਚਾ ਤੇ ਉਹਦੇ ਮਾਦਰ ਪਿਤਾ।
ਉਹ ਕੋਈ ਸਮਾਂ ਘਟਨਾ ਦਾ ਕਦੋਂ?
ਇਹ ਜਿਹੜੀ ਹੈਗੀ ਆ ਅ, ਸ਼ਾਇਦ ਨੌਂ ਤਰੀਕ ਦੀ ਟਾਈਮਿੰਗ ਜਿਹੜੀ ਹੈਗੀ ਆ, ਅ, ਅੱਧੀ ਰਾਤ ਦੇ ਕਰੀਬ ਦੀ ਹੈ।
ਠੀਕ ਹੈ।